ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਜਰਮਨਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਘਰੇਲੂ ਪਸ਼ੂ ਦੋਸਤੋ ਵੀਰ ਦੇ, ਕੋਈ ਵਪਾਰ ਦਾ ਕੰਮ ਨਹੀਂ ਜੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਜਰਸੀ ਗਾਂ ਜਿਹੜੀ ਗੱਭਣ ਆ, ਵੀਰ ਨੇ ਫੋਰ ਸੇਲ ਕਰਨੀ ਹੈ। ਡਿਟੇਲ ਆਪਾਂ ਇਸ ਗਾਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਇਸ ਗਾਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ ਵਧੀਆ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ।
ਐਡਰੈਸ ਬੋਲਦੀ ਆਪਣਾ ਕਰੀ।
ਇਹ ਵੀਰੇ ਪਿੰਡ ਕੈਰੋਂ ਆ ਜੀ, ਅ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਨੰਬਰ ਤੇ ਆਪਣਾ ਨਾਮ ਵੀ ਬੋਲ ਦਈਏ।
ਨਾਮ ਮੇਰਾ ਜਰਮਨਜੀਤ ਸਿੰਘ ਹੈ ਜੀ ਤੇ ਨੰਬਰ ਹੈ ਸੱਤ ਸੌ ਬਾਨਵੇਂ ਤੇਰਾਂ ਤਿੰਨ ਸੌ ਚਾਰ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਛਾ ਵੀਰ, ਆਪਾਂ ਘਰੇਲੂ ਪਸ਼ੂ ਆ, ਮੈਂ ਪਹਿਲਾਂ ਦੱਸਤਾ ਕਿ ਵਪਾਰ ਦਾ ਕੰਮ ਹੈ ਨਾ।
ਹਾਂਜੀ।
ਗਾਂ ਜਿਹੜੀ ਆਪਾਂ ਸੇਲ ਕਰਨੀ ਹੈ ਜਰਸੀ, ਕਿੰਨਵਾਂ ਸੂਆ ਸੂਣੀ ਹੈ?
ਵੀਰੇ ਦੂਜਾ ਸੂਆ ਸੂਣੀ, ਦੂਜੇ ਸੂਏ ਵਾਸਤੇ ਗੱਭਣਾ।
ਅੱਛਾ ਜੀ, ਤੇ ਮਤਲਬ ਇਹਨੂੰ ਸੂਈ ਨੂੰ ਮਤਲਬ ਆਪਾਂ ਹੁਣ ਕਿੰਨਾ ਟਾਈਮ ਰਹਿ ਗਿਆ ਸੂਣ ਚ ਦੇ?
ਹਾਂਜੀ। ਇਹ ਵੀਰੇ ਵੀਹ ਦਿਨ ਰਹਿ ਗਏ ਉਹਨੂੰ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇਣ ਚ ਆਇਆ, ਕੋਈ ਕੀਤਾ ਪਤਾ?
ਪਹਿਲੇ ਸੂਏ ਇਹਨਾਂ ਦਸ ਤੋਂ ਲੈ ਕੇ ਬਾਰਾਂ ਲੀਟਰ ਦੇ ਵਿੱਚ ਚ।
ਦਸ ਤੋਂ ਬਾਰਾਂ ਲੀਟਰ ਚ ਆਇਆ ਆਮ ਨਾਰਮਲ ਸੇਵਾ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੋਰੀਏ ਵੀਰ, ਇੱਕ ਵਾਰ ਤੋਰ ਕੇ ਦਿਖਾਈਏ ਵੀਰਾਂ ਨੂੰ, ਬਾਕੀ ਡਿਟੇਲ ਆਪਾਂ ਫਿਰ ਪੁੱਛ ਲੈਂਦੇ ਹਾਂ। ਦੋਸਤੋ ਵੀਹ ਦਿਨ ਦਾ ਟਾਈਮ ਅਜੇ ਸੂਣ ਦੇ ਵਿੱਚ ਪਿਆ ਵਾ। ਥੋੜਾ ਥੋੜਾ ਦੁੱਧ ਦੋਸਤੋ ਲਾਉਣਾ ਨੇ ਸ਼ੁਰੂ ਕੀਤਾ ਵਾ। ਪ੍ਰੋਪਰ ਦੋਸਤੋ ਦੁੱਧ ਜਿਹੜਾ ਹੈ ਲਾਉਣ ਦੇ ਤੁਹਾਨੂੰ ਪਤਾ ਹੀ ਹੈ ਵੀ ਗਾਂ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਸ਼ੁਰੂ ਕਰਦੀ ਆ। ਬਾਕੀ ਦੋਸਤੋ ਜਿਹੜਾ ਕੋਈ ਵੀਰ ਇਹ ਖਰੀਦ ਕਰ ਲੂਗਾ, ਆਪਣੀ ਸੇਵਾ ਕਰਕੇ ਦੋਸਤੋ ਦੁੱਧ ਵੀਰ ਚੰਗਾ ਇਹਦੇ ਕੋਲ ਲੈ ਸਕਦਾ ਵਾ, ਕਿਉਂਕਿ ਜਰਸੀ ਜਿਹੜੀ ਗਾਂ ਹੁੰਦੀ ਹੈ ਨਸਲ ਦੋਸਤੋ ਚੰਗੀ ਹੈ। ਬਾਕੀ ਕੱਦ ਕਾਠ ਦੋਸਤੋ ਤੁਹਾਡੇ ਸਾਹਮਣੇ, ਥੋੜੀ ਜਿਹੀ ਵੀ ਲੰਮੀ ਤੋਰੀ ਆ, ਉਹ ਲੈ ਜਾ ਖੁਰਲੀ ਵੱਲ ਨੂੰ। ਪਿਓਰ ਜਰਸੀ ਹੈ ਦੋਸਤੋ, ਥੋੜੀ ਜਿਹੀ ਮਤਲਬ ਲਿੱਸਾਪਨ ਜ਼ਰੂਰ ਵਿਖਾਉਂਦੀ ਹੈ। ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ। ਦਸ ਤੋਂ ਬਾਰਾਂ ਲੀਟਰ ਦੁੱਧ ਵੀਰ ਕਹਿੰਦਾ ਇਹਨੇ ਪਹਿਲੇ ਸੂਏ ਚਵਾਇਆ ਵਾ। ਦੂਜਾ ਸੂਆ ਦੋਸਤੋ ਸੂਣੀ ਹੈ, ਸੂਣ ਦੇ ਵਿੱਚ ਟਾਈਮ ਅਜੇ ਤੁਹਾਨੂੰ ਵੀਰ ਨੇ ਦੱਸਤਾ ਵੀ ਵੀਹ ਦਿਨ ਦਾ ਬਾਕੀ ਅਜੇ ਟਾਈਮ ਪਿਆ ਸੂਣ ਦੇ ਵਿੱਚ। ਵੈਸੇ ਦੋਸਤੋ ਚਲੋ ਸਰੀਰ ਪੱਖੋਂ ਰਾਜੀ ਵੀ ਹੈ, ਟਾਈਮ ਦੋਸਤੋ ਥੋੜਾ ਬੜਾ ਵੱਧ ਵੀ ਖੜ ਸਕਦੀ ਹੈ ਤੇ ਪਹਿਲੋਂ ਵੀ ਸੂ ਸਕਦੀ ਹੈ, ਤੇ ਦੋਸਤੋ ਕੁਦਰਤ ਦੇ ਵੱਸ ਆ। ਬਾਕੀ ਦੋਸਤੋ ਥਣਾਂ ਥੋੜਾ ਤੁਹਾਨੂੰ ਮੈਂ ਕੁਆਲਿਟੀ ਚੈੱਕ ਕਰਾ ਦੇਣਾ, ਕਿਉਂਕਿ ਡਰਦੀ ਹੈ ਸਾਡੇ ਤੋਂ ਥੋੜਾ ਜਿਹਾ। ਅੱਛਾ ਵੀਰ, ਤੂੰ ਪਹਿਲੇ ਸੂਏ ਚੋਈ ਹੈ, ਕੋਈ ਥਣਾਂ ਦੀ ਵਾਧ ਘੱਟ, ਕੋਈ ਭੂਰ ਛੱਟਾ ਦੇ ਥਣਾਂ ਚ ਆਉਂਦਾ ਤੇ ਬਰਾਬਰ ਦਾ ਆਇਆ ਸਾਰੀ?
ਨਹੀਂ ਜੀ, ਕੋਈ ਨਹੀਂ, ਪੂਰਾ ਸਾਲ। ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਮੁੱਲ ਵੀਰ ਕਰਨਾ ਪੈਂਦਾ?
ਮੁੱਲ ਵੀਰੇ ਆਪਾਂ ਛੱਤੀ ਹਜ਼ਾਰ ਕਰਦੇ, ਵਿੱਚੋਂ ਮਾਨਤਾਨ ਖੁੱਲ੍ਹਾ ਕਰ ਦਾਂਗੇ।
ਛੱਤੀ ਹਜ਼ਾਰ ਚ।
ਹਾਂਜੀ।
ਠੀਕ ਹੈ ਜੀ,
ਕੋਈ ਵੀਰ ਫੋਨ ਜ਼ਰੂਰ ਲਾਵੇ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਦੋਸਤੋ ਨਾਰਮਲ ਰੇਟ ਆ ਛੱਤੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ। ਤੇ ਬਾਕੀ ਦੋਸਤੋ ਤੁਹਾਨੂੰ ਪਤਾ ਮਾਨਤਾਨ ਦੇ ਵਿੱਚੋਂ ਜ਼ਰੂਰ ਹੋਣਾ ਹੁੰਦਾ, ਕਿਉਂਕਿ ਜਿਹੜੇ ਫੁੱਲ ਮੁੱਲ ਹੁੰਦੇ ਆ ਵੀਡੀਓ ਵਾਲੇ ਇਹ ਫਿਕਸ ਨਹੀਂ ਹੁੰਦੇ।
ਬਾਕੀ ਦੋਸਤੋ ਫੋਨ ਤੁਸੀਂ ਕਰਨਾ, ਮੁੱਲ ਦੋਸਤੋ ਸੌਦਾ ਜਿਹੜਾ ਕਰਨਾ ਤੁਸੀਂ ਵੀਰ ਨਾਲ ਕਰਨਾ। ਛੱਤੀ ਹਜ਼ਾਰ ਰੁਪਇਆ ਅੱਜ ਦੀ ਗਾਂ ਦੀ ਡਿਮਾਂਡ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਗਾਂ ਦਾ ਕੱਦ ਕਾਠ ਚੈੱਕ ਕਰ ਲਓ, ਬੈਕ ਸਾਈਡ ਤੋਂ ਤੁਹਾਨੂੰ ਦਿਖਾਤੀ ਹੈ। ਚਾਰੇ ਥਾਂ ਦੋਸਤੋ ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਹੈ ਨਾਲ। ਦੁੱਧ ਦੋਸਤੋ ਲਾਉਣਾ ਸ਼ੁਰੂ ਕੀਤਾ ਵਾ ਕਰਮਾਂ ਨੇ, ਲਾਈ ਉਹਦੀ ਦੁੱਧ ਨੂੰ। ਵੀਹ ਕੁ ਦਿਨ ਦਾ ਟਾਈਮ ਹੈ ਜੇ ਬਾਕੀ ਸੂਣ ਦੇ ਵਿੱਚ ਪਿਆ ਵਾ। ਫੇਸ ਕੁਆਲਿਟੀ ਇੱਕ ਤੁਹਾਨੂੰ ਮੈਂ ਦੁਬਾਰਾ ਤੋਂ ਚੈੱਕ ਕਰਵਾ ਦਿੰਦਾ ਜੀ। ਬਾਕੀ ਦੋਸਤੋ ਜਰਸੀਆਂ ਗਾਵਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਇੰਨੀਆਂ ਇਹ ਰਾਜੀ ਨਹੀਂ ਹੁੰਦੀਆਂ, ਇਹ ਇਦਾਂ ਦਾ ਸਰੀਰ ਰੱਖਦੀਆਂ। ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਪਣਾ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਨੰਬਰ ਵੀਰੇ ਮੇਰਾ ਸੱਤ ਸੌ ਬਾਨਵੇਂ ਤੇਰਾਂ ਤਿੰਨ ਸੌ ਚਾਰ, ਪੂਰਾ ਸੱਤ ਸੌ ਬਾਨਵੇਂ ਬਟ ਤੇਰਾਂ ਤਿੰਨ ਸੌ ਚਾਰ।
ਠੀਕ ਠੀਕ ਹੈ ਜੀ। ਨੰਬਰ ਦੋਸਤੋ ਵੀਰ ਦਾ ਮੈਂ ਸਕਰੀਨ ਤੇ ਵੀ ਚਲਾ ਦੂੰਗਾ, ਜਿਹੜੇ ਵੀਰ ਨੂੰ ਗਾਂ ਪਸੰਦ ਆਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਗਾਂ ਦੋਸਤੋ ਖਰੀਦ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।